ਹਾਏ, ਮੇਰਾ ਭਰਾ ਮਾਰਤਾ ਇਹਨੇ।
Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਵਿੱਚ 35 ਸਾਲਾ ਨੌਜਵਾਨ ਰਾਜਵਿੰਦਰ ਸਿੰਘ ਦੀ ਭੇਦਭਰੀ ਹਾਲਾਤਾਂ ਵਿੱਚ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਡੇਰਾ ਬਾਬਾ ਨਾਨਕ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀਤ ਕੌਰ ਆ। ਮੈਂ ਗੁਰਚੱਕ ਤੋਂ ਕੱਲ 3 ਵਜੇ ਇੱਥੇ ਵੀਰ ਵੱਡੇ ਦੇ ਘਰ ਆਈ ਹਾਂ। ਵੱਡੇ ਵੀਰ ਦੇ ਘਰ ਆਈ ਹਾਂ, ਰਾਤ ਰਹੀ ਹਾਂ ਇੱਥੇ ਹੀ। ਜਿਹੜਾ ਨਿੱਕਾ ਵੀਰ ਆ, ਉਹਨੇ ਰਾਤੀ ਰੋਟੀ ਖਾਧੀ ਹੈ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ, ਆਪਣੇ ਘਰ ਆ ਗਿਆ, ਆ ਕੇ ਲੰਮੇ ਪੈ ਗਿਆ ਵੀਰ ਮੇਰਾ। ਅਸੀਂ ਸਵੇਰੇ ਆਏ ਆ, 11 ਵਜੇ ਅੱਗੇ ਆ, ਇਹ ਨਾ ਉੱਠਿਆ, ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਆ। ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ, ਉੱਠ ਜਾ, ਆਵਾਜ਼ ਦੇ, ਕਿਉਂ ਨਹੀਂ ਤੂੰ ਉੱਠਦਾ? ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਹਾਂ, ਨਾਲ ਮੇਰੀ ਭਰਜਾਈ ਆ, ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ, ਪਰ ਉਹ ਉੱਠਿਆ ਨਹੀਂ ਆ। ਜਦੋਂ ਉੱਠਿਆ ਨਹੀਂ, ਮੇਰੇ ਜੀ ਨੂੰ ਕੁਛ ਹੋ ਹੀ ਜਾਂਦਾ ਸੀ, ਮੈਂ ਇਹਨਾਂ ਦੀ ਵੱਡੀ ਭੈਣ ਆ। ਫਿਰ ਅਸੀਂ ਮਿਸਤਰੀ ਸੱਦਿਆ, ਮਿਸਤਰੀ ਆਇਆ, ਦਰਵਾਜ਼ਾ ਬਾਹਰੋਂ ਬੰਦ ਸੀ, ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ। ਹਾਂ, ਅਸੀਂ ਮਿਸਤਰੀ ਸੱਦਿਆ, ਮਿਸਤਰੀ ਨੇ ਆ ਕੇ ਬਾਰੀ ਤੋੜੀ ਆ, ਬਾਰੀ ਦੀ ਗ੍ਰਿਲ ਵੱਢੀ ਆ, ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ, ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤੁਹਾਡਾ ਟੰਗਿਆ ਹੈ ਪੱਖੇ ਦੇ ਨਾਲ, ਰਾਜਵਿੰਦਰ ਸਿੰਘ ਟੰਗਿਆ ਅੰਦਰ। ਮੈਂ ਰੌਲਾ ਪਾਇਆ, ਮੈਂ ਕਿਹਾ ਚਾਬੀ ਲੱਭੋ, ਚਾਬੀ ਨਾ ਕਿਤੇ ਖੁੱਲ ਜੇ, ਕਿਸ ਤਰ੍ਹਾਂ ਖੁੱਲੇ। ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਢਿਆ, ਸਾਰਾ ਸਾਡਾ ਲੋਕ ਤੋੜਿਆ। ਫੇਰ ਅਸੀਂ ਅੰਦਰ ਗਏ, ਅੰਦਰ ਜਾ ਕੇ ਆਪਣਾ ਭਰਾ ਵੇਖਿਆ, ਮੇਰਾ ਭਰਾ ਮਰ ਗਿਆ। ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਕਹਿੰਦਾ ਸੀ ਕਿ ਮੇਰੇ ਘਰੋਂ ਭੱਜ ਗਈ ਆ, 23 ਤਰੀਕ ਦੀ ਘਰੋਂ ਭੱਜ ਗਈ ਆ, ਉਹ ਕਿਸੇ ਬੰਦੇ ਹਰਜੋਤ ਸਿੰਘ ਜੋਤੇ ਦੇ ਨਾਲ ਭੱਜੀ ਆ। 8 ਲੱਖ ਰੁਪਈਆ ਲੈ ਕੇ ਗਈ ਆ, ਨਾਲ ਸੋਨਾ ਲੈ ਕੇ ਗਈ ਆ। ਆਂਦੀ ਸੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ, ਮੈਂ ਨਹੀਂ ਬਹਿਣਾ। ਪੰਚਾਇਤੀ ਵੀ ਚੱਲਦੀ ਸੀ, ਗੱਲਬਾਤ ਸਾਰੇ ਦੱਸਦੇ ਹਾਂ, ਪਰ ਇਹ ਆ ਕਿ ਬਾਅਦ ਵਿੱਚ ਮੇਰੇ ਭਰਾ ਨੇ ਕਿਹਾ ਮੈਂ ਤੂੰ ਕਿੱਦਾਂ ਬਹਿ ਗਈ, ਮੈਂ ਤੈਨੂੰ ਤਲਾਕ ਨਹੀਂ ਦੇਣਾ, ਮੈਂ ਨਹੀਂ ਤਲਾਕ ਦੇਣਾ। ਪਹਿਲਾਂ ਆਂਦੀ ਸੀ ਦੇ ਮੈਨੂੰ ਤਲਾਕ, ਆਂਦਾ ਮੈਂ ਨਹੀਂ ਤਲਾਕ ਦੇਣਾ। ਹੁਣ ਉਹਨੂੰ ਕਿਤੇ ਖਬਰ ਪਈ ਹੈ, ਪਹੁੰਚੀ ਉਹਦੇ ਤੱਕ ਹੀ, ਇਹ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ। ਵੇਖੋ ਸਾਡੀ ਹੱਥ ਜੋੜ ਕੇ ਕਾਰਵਾਈ ਆ, ਇੱਕ ਮੇਰਾ ਅੱਗੇ ਇਹਨੇ ਮਾਰ ਦਿੱਤਾ ਸੀ। ਨਹੀਂ ਸਰ ਜੀ, ਖੁਦਕੁਸ਼ੀ ਨਹੀਂ ਉਹ ਕਰ ਸਕਦਾ, ਕਿਉਂਕਿ 2 ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ, ਉਹਦਾ ਚੂਲਾ ਟੁੱਟਾ, ਉਹ ਖੜ ਨਹੀਂ ਸਕਦਾ ਵਾਕਰ ਤੋਂ ਬਿਨਾਂ। ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾਂ ਜਾ ਕੇ ਏਡੀ ਤਾਂ ਚੜ੍ਹ ਕੇ ਫਾਹ ਲੈ ਸਕਦਾ ਨਹੀਂ ਆ, ਕਿਉਂਕਿ ਉਹ ਉੱਠ ਹੀ ਨਹੀਂ ਸਕਦਾ, ਖਲੋ ਹੀ ਨਹੀਂ ਸਕਦਾ ਤੇ ਫਾਹ ਕਿੱਦਾਂ ਲੈ ਸਕਦਾ?
ਤੁਹਾਨੂੰ ਫਿਰ ਉਹਦੀ ਮੌਤ ਦਾ ਕਾਰਨ ਕੀ ਲੱਗਦਾ?
ਕਾਰਨ ਲੱਗਦਾ ਕਿ ਮੇਰੇ ਭਰਾ ਨੂੰ ਉਹ ਮਾਰ ਕੇ ਗਈ ਹੈ, ਉਹ ਮੁੰਡੇ ਨੂੰ, ਬੰਦੇ ਨੂੰ।
ਲਿਖਿਆ ਵੀ ਉਹ ਪੱਖੇ ਨਾਲ ਲਟਕ ਨਹੀਂ ਸਕਦਾ ਹੈਗਾ, ਤੁਰ ਨਹੀਂ ਸਕਦਾ ਸੀ, ਵਾਕਰ ਨਾਲ ਤੁਰਦਾ ਸੀ ਉਹ, ਤੇ ਪੱਖੇ ਨਾਲ ਕਿਹੜੇ ਹਿਸਾਬ ਨਾਲ ਵੀ ਲਟਕ ਸਕਦਾ ਹੈ? ਮੈਨੂੰ ਤੇ ਲੱਗਦਾ ਵੀ ਇਹ ਸਾਜ਼ਿਸ਼ ਆ।
ਕਿਹਦੀ ਸਾਜ਼ਿਸ਼?
ਇਹਦੀ ਘਰ ਦੀ।
ਘਰ ਵਾਲੀ ਦੀ।
ਕਿੱਥੇ ਆ ਉਹ?
ਨਹੀਂ, ਆਪ ਨਹੀਂ ਲਿਆ ਨਫਾ, ਇਹਨੂੰ ਮਾਰ ਦਿੱਤਾ ਗਿਆ।
ਇਹਦੀ ਸਾਦੀ ਜਿਹੜੀ ਆ ਹੋਈ ਸੀ ਸਰਨਜੀਤ ਕੌਰ, ਪਤਨੀ ਲੇਟ ਰਾਜਵਿੰਦਰ ਸਿੰਘ, ਜਿਹੜਾ ਅੱਜ ਮਰ ਗਿਆ। ਇਹਦੀ ਕੋਈ ਘਰ ਦੀ ਜਿਹੜੀ ਸੀ, ਇਹਨੂੰ ਜੀਂਦੇ ਤੋਂ ਦੇ ਕੇ ਤੇ ਦੂਜੇ ਦੇ ਘਰ ਜਾ ਕੇ ਬਹਿ ਗਈ, ਕੋਈ ਤਲਾਕ ਨਹੀਂ ਹੋਇਆ। ਅੱਜ ਹੀ ਮੌਕਾ ਤੇ ਆਏ ਆ, ਬਿਆਨ ਲੈ ਰਹੇ ਆ। ਜੋ ਤਫਤੀਸ਼ ਜਿਹੜੀ ਸਾਡੀ ਆਏਗੀ ਸਾਹਮਣੇ, ਉਹਦੇ ਮੁਤਾਬਕ ਆਪਾਂ ਕਾਰਵਾਈ ਕਰ ਦਿੰਦੇ ਹਾਂ।
ਸਰ, ਫਿਲਹਾਲ ਜਿਹੜਾ ਮਾਮਲਾ ਜਿਹੜੀ ਕਿਹੜੀ ਧਾਰਾ ਦੇ ਅੰਡਰ ਜਿਹੜਾ?
ਫਿਲਹਾਲ ਤੇ ਜੇ 108 ਬੀਐਨਐਸ ਹੁੰਦੀ ਆ, ਇਹਨੇ ਕਿਸੇ ਦੇ ਹੱਥੋਂ ਦੁਖੀ ਹੋਈ ਆ, ਫਾਹ ਲੈ ਲਿਆ ਵੀ ਕਿਸੇ ਨੇ ਤੰਗ ਤੰਗ ਪਰੇਸ਼ਾਨ ਕਿਸੇ ਹੱਥੋਂ ਹੋ ਕੇ। ਪਰ ਤਫਤੀਸ਼ ਵਿੱਚ ਵੇਖ ਲੈਨੇ, ਮਰਡਰ ਤੇ ਮਾਡਲ ਚ ਦੇ ਦਾਂਗੇ, ਜੇ ਖੁਦਕਸ਼ੀ ਦੇ ਤਾਂ 306, ਜੇ 108 ਬੀਐਨਐਸ ਦੇ ਦਾਂਗੇ।